ਕਰੀਜ਼ਨ ਕਰਕੇ ਨੇ ਉਹਨੂੰ ਡਰ ਗਿਆ ਸਮਝ ਲਿਓ ਮੇਰੀ ਗਲਤੀ ਸਮਝ ਲਿਓ ਕੋਸ਼ਿਸ਼ ਸਮਝ ਲਿਓ ਜਿੱਦ ਦੇ ਮੈਂ ਗੱਲਾਂ ਗੱਡੀਆਂ ਸੀਗੀਆਂ ਨਾਰਚਾਟ ਤੇ ਉਹ ਤੋਂ ਬਾਅਦ ਮੈਨੂੰ ਬਹੁਤ ਫੋਨ ਆਇਆ ਮੈਂ ਸਾਰਿਆਂ ਦੇ ਸਕਰੀਨ ਸ਼ਾਟ ਲੈ ਕੇ ਤੁਹਾਨੂੰ ਭੇਜਦਾ ਵਾਂ ਕੁਝ ਕੋਨਾਂ 'ਚ ਸਿਆਣੇ ਬੰਦੇ ਸੀਗੇ ਕੁਝ ਕੋਨਾਂ 'ਚ ਕਿਸੇ ਦੇ ਮਾਪਿਓ ਸੀਗੇ ਕੁਝ ਕੋਨਾਂ 'ਚ ਮੁੰਡੇ ਸੀਗੇ ਕੁਝ ਕੋਨਾਂ 'ਚ ਕੁੜੀਆਂ ਸੀਗੀਆਂ ਕੁਝ ਕੋਨਾਂ 'ਚ ਜਵਾਰ ਕੁਝ ਲੋਕਾਂ ਨੂੰ ਫੋਨ ਆਏ, ਕੁਝ ਬਾਹਰੋਂ ਫੋਨ ਆਏ, ਕੁਝ ਹੋਰ ਵੀ ਗੰਕੀਆਂ ਤੋਂ ਫੋਨ ਆਏ, ਮੇਰਾ ਫੇਸਬੁੱਕ ਤੇ ਕਿਸੇ ਲੋਟ ਨੰਬਰ ਲੋਕਲ ਹੋ ਗਿਆ, I don't know how ਜਿਹਨੇ ਮੈਨੂੰ ਮਜਬੂਰ ਕਰਤਾ ਇਹ ਚੀਜ਼ ਕਰਨ ਲਈ ਉਹ ਇੱਕ ਆਉਣੇ ਫੋਨ ਸੀ ਥੋੜਾ ਜਿਹਾ ਟਾਈਮ ਪਹਿਲਾਂ ਆਇਆ। ਉਹ ਇੱਕ ਜੁਆਕਾਂ ਦਾ ਦੋ ਜੁਆਕਾਂ ਦਾ ਫਾਦਰ ਚੁੱਕੀ ਦੇ ਪਿੰਡ ਤੋਂ ਸੀ ਉਹ। ਉਹਨਾਂ ਦਾ ਫੋਨ ਆਇਆ ਮੈਨੂੰ। ਉਹ ਕਹਦਾ ਯਾਰ ਜਵਾਕਾਂ ਕੋਲੇ ਫੋਨ ਨਹੀਂ ਹੁੰਦੇ ਮੇਰੀ 2 ਮਿੰਟ ਗੱਲ ਸੁਣਨੀ ਕਹਿੰਦਾ ਜਵਾਕਾਂ ਕੋਈ ਫੋਨ ਨਹੀਂ ਹੁੰਦੇ ਉਹਨਾਂ ਨੇ ਪੀਸੀ ਤੇ ਸਾਰਾ ਕੁਝ ਲੱਤਣਾ ਤੇਰਾ ਬਹੁਤ ਵਧੀਆ ਨਾਮ ਬਣਾਇਆ ਤੂੰ ਸਿੰਗਰ ਆ ਕਹਿੰਦਾ ਜਵਾਕ ਤੇਰੇ ਫੈਨ ਆ ਕਹਿੰਦਾ ਮੈਨੂੰ ਮੇਰੇ ਜਵਾਕ ਕਹਿੰਦੇ ਮੈਂ ਐਲੀ ਸੁਣਾ ਸੁਣਾ ਸਾਨੂੰ ਸੋ ਜਦੋਂ ਐਲੀ ਚੱਲਿਆ ਉਹਦੇ ਨਾਲ ਜਿਹੜੀਆਂ ਮੈਂ ਗਾਣਾਂ ਗੱਡੀਆਂ ਨੂੰ ਸੁਣਾਇਆ ਸੀ ਉਹ ਵੀ ਕਿਤੇ ਪਲੇ ਹੋ ਮੰਨਾ ਫੈਮਿਲੀ ਡਰਮਟੋਲੋਜੀ ਫੈਮਿਲੀ ਜੀ ਬੈਠੀ ਹੋਏ ਕਿਤੇ ਨਾ ਕਿਤੇ ਸ਼ਰਮ ਆਉਂਦੀ ਹੈ ਇਹ ਚੀਜ਼ ਜਦੋਂ ਮੈਂ ਆ ਗੱਲ ਸੁਣੀ ਤਕਲੀਫ ਹੋਈ ਮੈਨੂੰ ਵੀ ਮੈਨੂੰ ਇਹ ਚੀਜ਼ ਨਹੀਂ ਸੀ ਪਤਾ ਕਿ ਨਿਆਣੇ ਬੱਚੇ ਇੰਨੀ ਚੀਜ਼ ਦੀ ਨੌਲੇਜ ਨਹੀਂ ਹੈ ਸਾਨੂੰ ਕੌਣ ਕੌਣ ਸੁਣਦਾ ਮੈਂ ਸਨੈਪਚੈਟ ਐਜ਼ ਆ ਫੰਡ ਲੈ ਰਿਹਾ ਸੀ ਇੰਨੇ ਬੰਦੇ ਜੁੜੇ ਹੋਏ ਕਿਸੇ ਦੀ ਕੋਈ ਪਰਸਨਲ ਫੀਲਿੰਗਸ ਨਹੀਂ ਹੈ ਹੇਟ ਕਰਨ ਦਾ ਕੋਈ ਮਤਲਬ ਨਹੀਂ ਸੀਗਾ ਮੇਰਾ ਉਹ ਉਸ ਚ ਜ਼ਿਕਰ ਮਾ ਕੇ ਬਹੁਤ ਕੁਝ ਕਹਿੰਦਾ ਸੀ ਹੈਗੇ ਉਦਾਂ ਦੇ ਹੀ ਆ ਅਰ ਜੇ ਬਾਹਰੋਂ ਆਕੜੂਆਂ ਦਿਲ ਸਾਡੇ ਵੀ ਲੱਗਿਆ ਵਾ ਗਲਤੀ ਮੰਨਦੇ ਆ ਗਾਣਾ ਲਈ ਮੈਂ ਆ ਤੁਹਾਡੇ ਤੋਂ ਸਾਰਿਆਂ ਤੋਂ ਹੱਥ ਜੋੜ ਕੇ ਸਾਰਿਆਂ ਤੋਂ ਹੱਥ ਜੋੜ ਕੇ ਉਹ ਗਾਣਾ ਲਈ ਮਾਫੀ ਮੰਗਦਾ ਉਹ ਜਵਾਕਾਂ ਨੂੰ ਪਿਆਰਿਆਂ ਨੂੰ ਨਿੱਕਿਆਂ ਨੂੰ ਜਿਹੜੇ ਮੈਨੂੰ ਸੁਣਦੇ ਨੇ ਸਾਰਿਆਂ ਨੂੰ ਲਵ ਯੂ ਅੱਜ ਤੋਂ ਬਾਅਦ ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ ਹਮਦਰਦੀ ਦਿਖਾਓ ਆ ਵੀਡੀਓ ਤੇ ਜਿਨ੍ਹਾਂ ਨੇ ਸੀਰੀਅਸਲੀ ਉਹ ਮੈਨੂੰ ਐਲੀ ਸਮਝ ਕੇ ਉਹਨਾਂ ਦਾ ਦਿਲ ਟੁੱਟਿਆ ਸੀ ਉਹਨਾਂ ਸਾਰਿਆਂ ਤੋਂ ਮੈਂ ਮਾਫੀ ਮੰਗਦਾ ਤੇ ਹੋਪ ਕਰਦਾ ਹਾਂ ਤੋ ਗੀਤ ਕਰਦੇ ਆ ਉਹਨਾਂ 'ਚ ਇਹੀ ਕੋਸ਼ਿਸ਼ ਕਰੀ ਆ ਕਿ ਜੋ ਗਲਤੀਆਂ ਹੋਈਆਂ ਉਹਨਾਂ ਨੂੰ ਸੁਧਾਰਿਆ ਜਾਵੇ। ਸੋ ਹੱਥ ਜੋੜ ਕੇ ਮਾਫੀ ਮੰਗਦਾ ਸਾਰਿਆਂ ਤੋਂ ਜਿਨ੍ਹਾਂ ਨੇ ਉਹ ਗਾਣਾ ਨੂੰ ਫੋਨ ਕਰਿਆ ਮੈਨੂੰ ਕਿ ਤੂੰ ਗਾਣਾ ਨਾ ਗਾੜ ਪੁਲਿਸ ਆ ਜਾਊਗਾ ਤੋ ਚੰਗਾ ਨਹੀਂ ਲੱਗਦਾ। ਸੋ ਗਾਣਾ ਲਈ ਸੌਰੀ ਆ ਜੀ ਮੈਂ। ਹੋਰ ਇਹ ਤੋਂ ਵੱਧ ਮੈਂ ਕੁਝ ਨਹੀਂ ਕਹਿ ਸਕਦਾ। ਬਾਕੀ